ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਸਿੰਘ। ਦੋਸਤੋ, ਅੱਜ ਮੈਂ ਤੁਹਾਨੂੰ ਮਿਲਾਉਣ ਲੱਗਿਆ ਪ੍ਰੀਤਮ ਭਲਵਾਨ ਸਮਸਪੁਰੀਏ ਨਾਲ। ਦੋਸਤੋ, ਇਹਨਾਂ ਨੂੰ ਸਾਰੇ ਹੀ ਜਾਣਦੇ ਨੇ, ਪੁਰਾਣੇ ਨਵੇਂ ਸਾਰੇ ਪਲੇਅਰ, ਸਾਰੇ ਪ੍ਰਮੋਟਰ ਸਾਰੇ ਹੀ ਜਾਣਦੇ ਨੇ। ਦੋਸਤੋ, ਅੱਜ ਸਾਨੂੰ ਟੂਰਨਾਮੈਂਟ ਤੇ ਮਿਲ ਗਿਆ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹੁਣ ਅੰਕਲ ਜੀ ਕੀ ਕਰ ਰਹੇ ਨੇ, ਇਹਨਾਂ ਦੀ ਜ਼ਿੰਦਗੀ ਕਿਵੇਂ ਆ। ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਠੀਕ ਠਾਕ ਹੋ ਜੀ?
ਐ ਠੀਕ ਠਾਕ। ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਜਿਹੜੇ ਮੇਰੇ ਨਿਮਾਣੇ ਬੰਦੇ ਦੀ ਇੰਟਰਵਿਊ ਲੈਣ ਆਏ।
ਹੋਰ ਘਰ ਬਾਰ? ਹਾਂਜੀ ਹਾਂਜੀ,
ਤੇ ਬਾਕੀ ਮੈਂ ਪਰਮਾਤਮਾ ਦਾ ਸ਼ੁਕਰ ਕਰਦਾ, ਮੈਂ ਵੀ ਇੱਕ ਇੰਟਰਵਿਊ ਦੇਣ ਵਾਲਾ ਇਨਸਾਨ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ, ਐ ਬਹੁਤ ਵਾਧੂ।
ਠੀਕ ਠਾਕ, ਸਿਹਤਾਂ ਠੀਕ ਨੇ ਜੀ? ਕਿਵੇਂ ਚੱਲਦੀ ਹੈ ਜ਼ਿੰਦਗੀ ਅੱਜ ਕੱਲ੍ਹ?
ਜ਼ਿੰਦਗੀ ਬਹੁਤ ਐਸ਼ ਦੀ, ਮੈਂ ਚਾਰੇ ਕੰਨਿਆਂ ਤੋਂ ਪੂਰਾ, ਪਰਮਾਤਮਾ ਨੇ ਮੈਨੂੰ ਸਾਰਾ ਕੁਝ, ਮੈਂ ਪੂਰਾ ਭਰਪੂਰ ਆ ਮਾਲਕ ਵੱਲੋਂ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂਜੀ, ਕਬੱਡੀ ਨੇ ਜੋ ਉਮੀਦਾਂ ਸੀ ਕਬੱਡੀ ਤੇ ਉਹ ਪੂਰੀਆਂ ਹੋਈਆਂ ਜੀ?
ਪਹਿਲਾਂ ਖੇਡਿਆ ਸ਼ੌਕ ਨੂੰ,
ਅੱਛਾ ਜੀ।
ਛੋਟਾ ਹੁੰਦਾ ਤਾੜੀਆਂ ਮਾਰਦੇ ਲੋਕ, ਮੈਨੂੰ ਦੋ ਪੈਸੇ ਬਣਨ ਲੱਗੇ, ਫਿਰ ਖੇਡਿਆ ਮੈਂ ਪੈਸੇ ਨੂੰ।
ਹਾਂਜੀ ਹਾਂਜੀ। ਅੱਛਾ ਜੀ।
ਉਦੋਂ ਬਾਅਦ ਫਿਰ ਮੈਂ ਚਾਲੀ ਸਾਲੇ ਖੇਡਿਆ, ਉਹ ਫਿਰ ਸ਼ੌਕ ਨੂੰ ਖੇਡਿਆ।
ਅੱਛਾ ਜੀ।
ਜਦ ਮੇਰੇ ਕੋਲ ਬਹੁਤ ਕੁਛ ਹੋ ਗਿਆ ਸੀ, ਸਾਰਾ ਕੁਝ ਲੈ ਲਈ, ਗੱਡੀ ਗੁੱਡੀ ਲੈ ਲਈ ਸੀ, ਸਾਰਾ ਕੁਛ, ਮੈਂ ਵੀ ਪੈਸੇ ਨਾਲ ਮੈਂ ਭਰਪੂਰ ਸੀ ਉਸ ਟਾਈਮ।
ਹੂੰ ਹੂੰ ਹੂੰ।
ਜ਼ਮੀਨ ਦੇ ਵੀ ਚਾਰ ਕਿੱਲੇ ਵਧੀਆ ਤੇ ਤੇ ਵੀ ਮੈਂ ਉਸ ਟਾਈਮ ਪੂਰਾ ਭਰਪੂਰ ਸੀ।
ਅੱਛਾ ਜੀ।
ਫਿਰ ਮੈਂ ਲੋਕਾਂ ਦੇ ਤਾੜੀਆਂ ਨੂੰ ਖੇਡਦਾ ਰਿਹਾ।
ਅੱਛਾ ਜੀ, ਪਿਆਰ ਲੈਣ ਵਾਸਤੇ ਲੋਕਾਂ ਦਾ।
ਸੁਲਤਾਨ ਲੋਕਾਂ ਲੋਕ ਪਿਆਰ ਕਰਦੇ ਤੇ ਮੈਨੂੰ, ਲੋੜ ਤੋਂ ਵੱਧ ਪਿਆਰ ਕਰਦੇ। ਜਦ ਮੈਂ ਗਰਾਊਂਡ 'ਚ ਵੜਦਾ ਸੀ, ਲੋਕ ਚੀਕਾਂ ਮਾਰਦੇ ਤੇ।
ਹਾਂਜੀ ਹਾਂਜੀ। ਹੂੰ। ਕਿਉਂਕਿ ਤੁਹਾਡੀ ਜਿਹੜੀ ਖੇਡ ਸੀ ਉਸ ਟਾਈਮ, ਤੁਸੀਂ ਇਕਲੌਤੇ ਇਹੋ ਜਿਹੇ ਪਲੇਅਰ ਸੀਗੇ ਉਹ ਭਾਰਸੋ ਏਰੀਏ ਦੇ ਜਿਹੜੇ ਇੱਕ ਬਾਂਹ ਨਾਲ ਖੇਡੇ ਹੋ। ਮੈਨੂੰ ਲੱਗਦਾ ਹੋਰ ਕੋਈ ਪਲੇਅਰ ਨਹੀਂ ਹੋਇਆ ਇੱਕ ਬਾਂਹ ਨਾਲ ਖੇਡਣ ਵਾਲਾ, ਉਹ ਵੀ ਇੰਨਾ ਲੰਮਾ ਟਾਈਮ।
ਨਹੀਂ, ਲੰਮਾ ਟਾਈਮ ਨਹੀਂ ਹੋਇਆ, ਇੱਕ ਬਾਂਹ ਵਾਲੇ ਹੋਏ ਨੇ, ਕਈ ਹੋਏ ਨੇ।
ਅੱਛਾ ਜੀ।
ਪਰਬਾ ਹੋਇਆ, ਗੇਲਾ ਹੋਇਆ, ਤੇ ਇੱਕ ਮੁੰਡਾ ਉੱਥੇ ਦਾ ਸੀ ਆਪਣੇ ਹੰਡਿਆਏ ਕੋਲ ਦਾ ਸੀ, ਬਰਨਾਲੇ ਜ਼ਿਲ੍ਹੇ ਦਾ, ਉਹਦੀਆਂ ਇੰਨੀਆਂ ਉਂਗਲੀਆਂ ਵੱਢੀਆਂ ਹੋਈਆਂ ਤੇ ਪਰਬੇ ਦੀ ਵੀ ਗੁਰਦਾਸਪੁਰੀ ਦੀਆਂ ਇੰਨੀਆਂ ਵੱਢੀਆਂ ਹੋਈਆਂ ਤੀਆਂ।
ਹੂੰ। ਹਾਂਜੀ। ਹੂੰ। ਹਾਂਜੀ
ਪਰ ਇਹ ਜ਼ਿਆਦਾ ਬਾਂਹ ਵੱਢੀ ਵਾਲੇ ਅਸੀਂ ਦੋ ਤਕੜੇ ਹੋਏ ਆ, ਇੱਕ ਧੁਲੇਤੇ ਵਾਲਾ ਗੇਲਾ, ਇੱਕ ਮੈਂ।
ਹਾਂਜੀ।
ਮੈਂ ਜਿਹੜਾ ਲੰਬਾ ਖੇਡ ਗਿਆ ਬਹੁਤ ਜ਼ਿਆਦਾ।
ਹੂੰ। ਭਾਰਸੋ ਏਰੀਏ ਦੇ ਤੁਸੀਂ, ਭਾਰਸੋ ਏਰੀਏ ਦੇ ਤਾਂ ਇਕਲੌਤੇ ਹੋਵੋਗੇ ਤੁਸੀਂ?
ਭਾਰਸੋ ਦੇ ਲੌਤੇ ਹੋਰ ਵੀ ਪਲੇਅਰ ਬਹੁਤ ਹੋਏ ਨੇ, ਇਸ ਟਾਈਮ ਸੁਲਤਾਨ ਵੀ ਹੈ, ਉਦੋਂ ਪਿੱਛੇ ਵੀ ਬਹੁਤ ਹੋਏ ਨੇ।
ਹਾਂਜੀ ਹਾਂਜੀ। ਹੂੰ
ਠੀਕ ਹੈ, ਇਲਾਕੇ ਦੇ ਵਧੀਆ ਪਲੇਅਰ ਹੋਏ ਨੇ, ਬਹੁਤ ਵਧੀਆ ਹੋਏ ਨੇ, ਨਾਂ ਹੋਇਆ ਉਹਨਾਂ ਦਾ ਕੈਨੇਡਾ, ਅਮਰੀਕਾ, ਇੰਗਲੈਂਡ।
ਹੂੰ। ਹਾਂਜੀ ਹਾਂਜੀ। ਚਲੋ ਆਪਾਂ ਥੋੜੀ ਆਪਣੇ ਲਵੇ ਟਾਈਮ ਘੱਟ ਆ, ਮੈਨੂੰ ਇੱਕ ਬਸ ਥੋੜੀ ਜਿਹੀ ਜਿਹੜੀ ਗੱਲ ਪੁੱਛਣੀ ਮੈਂ ਚਾਹੁੰਦਾ, ਤੁਹਾਡੀ ਸਾਰੀ ਉਮਰ ਤੁਸੀਂ ਕਬੱਡੀ ਨੂੰ ਦਿੱਤੀ ਹੈ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ ਤੁਸੀਂ ਕਬੱਡੀ ਦੇਖਦੇ ਆ ਰਹੇ ਹੋ, ਕੀ ਨਿਚੋੜ ਨਿਕਲਦਾ ਹੁਣ ਕਬੱਡੀ ਦਾ, ਜਿਹੜੀ ਇਸ ਟਾਈਮ ਕਬੱਡੀ ਦੀ ਸਥਿਤੀ ਕੀ ਆ?
ਹਾਂ ਹੂੰ ਇਸ ਟਾਈਮ ਸਥਿਤੀ ਇਹ ਸਿਆਸਤ ਨੇ ਖਾ ਲਈ।
ਅੱਛਾ ਜੀ।
ਕਬੱਡੀ ਠੀਕ ਹੈ, ਪ੍ਰਮੋਟਰ ਪੈਸਾ ਖਰਚਦੇ ਨੇ, ਪਰ ਜਿਹੜੀ ਸਿਆਸਤ ਆ ਬੜੀ ਨਾ ਵਿੱਚ, ਕਈ ਬੰਦੇ ਕਹਿੰਦੇ ਨੇ ਵੀ ਗੈਂਗਸਟਰ ਬੜੇ ਐ ਬੜੇ, ਇਹ ਸਾਰੀ ਸਿਆਸਤ ਆ ਬੜੀ।
ਹੂੰ ਹੂੰ ਹੂੰ। ਅੱਛਾ ਜੀ।
ਇਹ ਚ ਇਹ ਮੀਡੀਆ 'ਚ ਬਹੁਤ ਵੱਡਾ ਇਹਦਾ ਰੁਤਬਾ ਹੋ ਗਿਆ। ਆਹ ਗੱਡੀਆਂ ਖੜੀਆਂ ਨੇ ਕਬੱਡੀ ਵਾਲੇ ਨਾਲ ਖੜੀਆਂ ਨੇ, ਮਾਰ ਧਿਆਨ ਇੱਧਰ ਨੂੰ ਪੁੱਤ, ਆਹ ਸਾਰੇ ਕਬੱਡੀ ਵਾਲੇ ਖੜੇ ਨੇ ਟੋਟਲ।
ਹੂੰ ਹੂੰ ਹੂੰ
ਇਹ ਰੁਤਬਾ ਆਮ ਪਬਲਿਕ ਦੇ ਵਿੱਚ ਦੀਦਾ, ਸਭ ਨੂੰ ਦੀਦਾ।
ਹੂੰ।
ਇਹ ਸਿਆਸੀ ਲੋਕਾਂ ਨੇ ਨੇੜੇ ਲਾ ਲਏ, ਸਿਆਸੀ ਲੋਕਾਂ ਨੇ ਨੇੜੇ ਲਾ ਲਾ ਕੇ ਉੱਥੇ ਮਰ ਵੀ ਇਹ ਕੰਮ ਚੱਲ ਪਿਆ।
ਹੂੰ। ਕੀ ਲ
ਇਹਦੇ 'ਚ ਪੈਸਾ ਆ ਗਿਆ ਇੱਕ, ਪੈਸਾ ਦੇਖੋ ਆਉਣਾ ਜ਼ਰੂਰੀ ਸੀ, ਪਲੇਅਰ ਇੰਨੇ ਤਾਂ ਪੈਦਾ ਹੋਏ, ਕਿੱਡਾ ਨਾਂ ਹੋਇਆ ਕਬੱਡੀ ਦਾ।
ਹੂੰ ਹੂੰ ਹੂੰ। ਹਾਂ ਹਾਂਜੀ।
ਇਹਦੇ 'ਚ ਸਿਆਸੀ ਰੰਗਤ ਕਾਫੀ ਆ ਗਏ।
ਕਬੱਡੀ ਕੀ ਲੱਗਦਾ ਇਹਦੇ ਨਾਲ ਖਤਰੇ 'ਚ ਜਾ ਰਹੀ ਹੈ?
ਖਤਰੇ ਜਾ
ਨੁਕਸਾਨ ਹੋ ਰਿਹਾ ਕਬੱਡੀ ਦਾ?
ਕਬੱਡੀ ਦਾ ਨੁਕਸਾਨ ਹੋ ਰਿਹਾ।
ਤੁਸੀਂ ਕੀ ਕੋਈ ਸੁਝਾਅ ਦੇ ਸਕਦੇ ਹੋ ਇਸ ਚੀਜ਼ ਚੋਂ ਕੱਢਣ ਦਾ, ਕਬੱਡੀ ਵੀ ਕਿਵੇਂ ਬਚ ਸਕਦੀ ਹੈ ਇਹ ਚੀਜ਼ਾਂ ਤੋਂ?
ਵੀ ਇਹਦੇ ਬਾਰੇ ਤਾਂ ਮੈਨੂੰ ਕੋਈ ਐਡਾ ਮੈਂ ਕੋਈ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਵੀ ਮੈਂ ਕਿਤਾਬੀ ਪੜ੍ਹੀਆਂ ਨੇ, ਮੈਂ ਕੋਈ ਵਕਾਲਤ ਕੀਤੀ ਆ।
ਹਾਂਜੀ। ਹਾਂਜੀ।
ਵੀ ਮੈਂ ਤਾਂ ਇੱਕੋ ਗੱਲ ਕਹਿਣਾ ਵੀ ਪਿਆਰ ਭਾਵਨਾ ਨਾਲ ਰਹੋ, ਵੀ ਪਲੇਅਰ ਦੀ ਪਲੇਅਰ ਕਦਰ ਕਰੇ, ਪਲੇਅਰ ਦੀ ਜਲਸ ਨਾ ਕਰੇ।
ਹੂੰ ਹੂੰ
ਮੈਂ ਕਦੇ ਜਲਸ ਨਹੀਂ ਕੀਤੀ।
ਹੂੰ ਹੂੰ
ਮੇਰੇ ਇਲਾਕੇ 'ਚੋਂ ਮੈਂ ਪਲੇਅਰ ਠਾਲੇ ਬਹੁਤ ਨੇ, ਤੜਕੇ ਚਾਰ ਵਜੇ ਉੱਠ ਉੱਠ ਕੇ ਮਿਹਨਤ ਕਰਾ ਕੇ ਠਾਲੇ ਨੇ, ਪਰ ਮੈਂ ਜਲਸ ਨਹੀਂ ਕਿਸੇ ਦੀ ਕਰਦਾ ਵੀ ਇਹ ਮੇਰੇ ਤੋਂ ਤਕੜਾ ਤੀ ਹੋ ਗਿਆ, ਕਿਉਂ ਹੋ ਗਿਆ, ਕਾਹਤੋਂ ਹੋ ਗਿਆ।
ਹੂੰ ਹਾਂਜੀ। ਹੂੰ ਹੂੰ
ਜੇ ਉਹ ਤਕੜਾ ਹੋ ਗਿਆ ਮੇਰਾ ਨਾਂ ਆਊ ਨਾਲ।
ਹੂੰ ਇਹ ਅੱਜ ਕੱਲ ਬਹੁਤ ਆ ਇਹ ਚੀਜ਼।
ਅੱਜ ਕੱਲ੍ਹ ਬਹੁਤ ਆ ਮਿੱਠੇ।
ਅੱਛਾ, ਇੱਕ ਮੇਰੇ ਨਾਲ ਇੱਕ ਮੇਰੇ ਦਿਲ 'ਚ ਹੋਰ ਗੱਲ ਆ ਰਹੀ ਹੈ ਜੀ, ਜਿਹੜੇ ਇੱਕੋ ਪਿੰਡ ਵਿੱਚ ਦੋ ਦੋ ਟੂਰਨਾਮੈਂਟ ਹੋ ਰਹੇ ਨੇ ਇੱਕੋ ਡੇਟ 'ਚ,
ਉਹ ਮੈਂ ਤੈਨੂੰ ਪਹਿਲਾਂ ਕੀ ਦੱਸ ਕੇ ਆਇਆ, ਸਿਆਸਤ, ਉਹ ਸਿਆਸਤ ਬੰਦਿਆਂ ਨੂੰ ਪਾੜਨਾ, ਪਾੜ ਕੇ ਰਾਜ ਕਰੋ, ਪਾੜੋ ਰਾਜ ਕਰੋ, ਕਿੰਨਾ ਕੁਝ ਹੋ ਰਿਹਾ।
ਸਿਆਸਤ ਕਰਕੇ ਹੋ ਰਿਹਾ ਸਰ ਇਹ ਤਾਂ ਫਿਰ। ਹੂੰ ਹੂੰ ਜਦ ਕਿ ਕਬੱਡੀ ਦਾ ਸ਼ੁਰੂ ਤੋਂ ਹੀ ਇਹ ਰਿਹਾ ਵੀ ਆਪਾਂ ਇਕੱਠੇ ਕਰੀਏ।
ਉਹ ਕਹਿੰਦਾ ਵੀ ਲੀਡਰ
ਹੂੰ
ਵੀ ਮੇਰੇ ਲੀਡਰ ਬੁਲਾਓ, ਉਹ ਕਹਿੰਦਾ ਮੇਰੇ ਬੁਲਾਓ, ਉੱਥੇ ਘੜਮੱਸ ਖੜਕ ਜਾਂਦਾ।
ਹੂੰ
ਉਹ ਮੇਰਿਆਂ ਨੂੰ ਨਹੀਂ ਪੁੱਛਿਆ, ਉਹ ਤੇਰਿਆਂ ਨੂੰ ਨਹੀਂ ਪੁੱਛਿਆ, ਧੜੇ ਬਣ ਜਾਂਦੇ, ਕਬੱਡੀ ਧੜੇ ਬਾਜੀ।
ਹੂੰ ਧੜੇ ਬਣ ਜਾਂਦੇ ਨੇ, ਧੜੇਬਾਜ਼ੀਆਂ ਦੀ ਰਹਿ ਗਈ ਕਬੱਡੀ। ਠੀਕ ਹੈ ਜੀ।
ਪਲੇਅਰਾਂ ਨੂੰ ਪੈਸਾ ਮਿਲਣਾ ਬਹੁਤ ਜ਼ਰੂਰੀ ਆ।
ਹੂੰ
ਕਬੱਡੀ ਦੇ ਵਿੱਚ ਕਿਸੇ ਗੇਮ ਚ ਲਾ ਲਾ, ਸੌ ਚੋਂ ਦਸ ਪਰਸੈਂਟ ਬੰਦੇ ਰੋਟੀ ਖਾਂਦੇ ਪਲੇਅਰ ਹੋਣਗੇ।
ਹੂੰ ਹਾਂਜੀ।
ਐਥਲੈਟਿਕ ਚ ਲਾ ਲਾ, ਹਾਕੀ ਚ ਲਾ ਲਾ, ਭਲਵਾਨੀ ਚ ਲਾ ਲਾ, ਕਬੱਡੀ ਚ ਲਾ ਲਾ, ਕੋਈ ਗੇਮ ਚ ਲਾ ਲਾ।
ਹੂੰ ਹਾਂਜੀ।
ਕੁਛ ਗੇਮਾਂ ਨੇ ਜਿੱਕਣ ਉਹ ਦੂਈ ਮਾਰਦੇ ਨੇ, ਉਹ ਹਾਕੀ ਨਾਲ ਠੱਡ ਮਾਰਦੇ ਨੇ, ਉਹ ਹੁੰਦੇ ਨੇ ਟੇਬਲ ਟੈਨਿਸ ਹੋਈ, ਇਹ ਅਮੀਰਾਂ ਦੀਆਂ ਗੇਮਾਂ ਨੇ।
ਹਾਂ, ਕਰੈਕਟ। ਹੂੰ
ਜਿਹੜੀਆਂ ਬਾਕੀ ਗੇਮਾਂ ਨੇ ਮਿੱਟੀ ਵਾਲੀਆਂ ਦਾ ਖਾਸ ਕਰਕੇ ਬਾਕਸਿੰਗ ਹੋ ਗਈ, ਕਬੱਡੀ ਹੋ ਗਈ, ਭਲਵਾਨੀ ਹੋ ਗਈ, ਇਹਦਾ ਖਾਸ ਕਰਕੇ ਗਰੀਬ ਘਰਾਂ ਦੇ ਮੁੰਡੇ ਨੇ, ਅਮੀਰ ਘਰ ਦੇ ਮੁੰਡੇ ਬਹੁਤ ਘੱਟ ਨੇ।
ਹਾਂਜੀ। ਹੂੰ ਬਿਲਕੁਲ ਜੀ। ਹਾਂਜੀ ਹਾਂਜੀ ਹਾਂ।
ਸਮਝ ਗਏ ਨਹੀਂ? ਚੰਦ ਬੰਦੇ ਨੇ।
ਹੂੰ ਤੁਸੀਂ ਹੁਣ ਆਪਣੇ ਜਿਹੜੇ ਨਵੇਂ ਪਲੇਅਰ ਨੇ, ਕਬੱਡੀ ਪ੍ਰਮੋਟ ਕਰਦੇ ਨੇ, ਸਾਰਿਆਂ ਨੂੰ ਕੀ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਲਾਸਟ?
ਮੈਂ ਉਹਨੂੰ ਮੈਸੇਜ ਦੇਣਾ ਨਾ ਵੀਰੇ, ਵੱਧ ਚੜ੍ਹ ਕੇ ਪਲੇਅਰਾਂ ਦੀ ਸੇਵਾ ਕਰੋ, ਜਿੰਨੀ ਵੀ ਹੋ ਸਕਦੀ ਉਨੀ ਸੇਵਾ ਕਰੋ, ਵੱਧ ਚੜ੍ਹ ਕੇ ਸੇਵਾ ਕਰੋ।
ਹਾਂਜੀ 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 ਹਾਂਜੀ।
ਛੋਟੇ ਪਲੇਅਰਾਂ ਨਾਲ ਮਰ ਵੀ ਤਾਲਮੇਲ ਰੱਖੋ, ਬੜਿਆਂ ਨਾਲ ਵੀ ਰੱਖੋ, ਬੜਿਆਂ ਦਾ ਵੀ ਮੇਲਾ ਕਰਾਓ, ਛੋਟਿਆਂ ਦਾ ਵੀ ਕਰਾਓ, ਛੋਟਿਆਂ ਤੋਂ ਵੱਡੇ।
ਹਾਂਜੀ। ਛੋਟਿਆਂ, ਕਿਉਂਕਿ ਛੋਟਿਆਂ ਤੋਂ ਹੀ ਵੱਡੇ ਬਣਦੇ ਨੇ।
ਜੇ ਇਹਨਾਂ ਨੂੰ ਮੌਕਾ ਮਿਲੂ ਤਾਂ ਇਹੋ ਆ।
ਠੀਕ। ਹੂੰ
ਮੈਂ ਮੌਕਾ ਦਿੰਦਾ ਸੀ ਆਪਣੇ ਨਾਲ ਦੇ ਨੂੰ, ਮੇਰੇ ਇਲਾਕੇ 'ਚੋਂ ਕਿਉਂ ਪਲੇਅਰ ਇੰਨੇ ਉੱਠਦੇ ਤੇ, ਹੁਣ ਮੇਰਾ ਇਲਾਕਾ ਫਿਨਿਸ਼ ਹੈ,
ਹਾਂਜੀ ਹਾਂਜੀ ਹਾਂਜੀ
ਕਿਉਂ ਮੈਂ ਵੀ ਨਹੀਂ ਗਰਾਊਂਡ ਜਾਂਦਾ, ਤੇ ਗਰਾਊਂਡ ਜਾਂਦਾ ਮੈਂ ਪਿੰਡ ਥੋੜ੍ਹਾ ਘਣਾ ਜਾਂਦਾ, ਮੇਰੇ 'ਚੋਂ ਪਾਵਰ ਇਹ ਨਹੀਂ ਹੁੰਦਾ, ਵਿੱਚ ਖੜ੍ਹ ਕੇ ਪ੍ਰੈਕਟਿਸ ਕਰਾਉਂਦਾ ਰਿਹਾ।
ਹਾਂਜੀ
ਮੈਂ ਦੋ ਹਜ਼ਾਰ ਤੇਰਾਂ ਚੌਦਾਂ ਤੱਕ, ਹਾਂ ਅਠਾਰਾਂ ਅਠਾਰਾਂ ਤੱਕ ਮੈਂ ਵਿੱਚ ਖੜ੍ਹ ਕੇ ਮਿਹਨਤ ਕਰਾਉਂਦਾ ਰਿਹਾ।
ਹਾਂਜੀ ਹਾਂਜੀ। ਠੀਕ ਹੈ ਜੀ। ਤਾਂ ਦੋਸਤੋ, ਇਹ ਸੀਗੇ ਪ੍ਰੀਤਮ ਭਲਵਾਨ ਸਮਸਪੁਰੀਆ ਜੀ, ਤੁਸੀਂ ਸਾਰੇ ਜਾਣਦੇ ਹੋ, ਤੇ ਬਹੁਤ ਵਧੀਆ ਗੱਲਾਂ ਇਹਨਾਂ ਨੇ ਦੱਸੀਆਂ।
ਹਾਂ
ਜਿਹੜੀਆਂ ਜਿਹੜੀਆਂ ਗੱਲਾਂ ਇਹਨਾਂ ਨੇ ਦੱਸੀਆਂ, ਜਿਹੜੇ ਵੀਡੀਓ ਦੇਖ ਰਹੇ ਨੇ ਗੌਰ ਕਰਿਓ। ਹੁਣ ਆਪਾਂ ਇਹਨਾਂ ਤੋਂ ਜਿਹੜੀ ਇਜਾਜ਼ਤ ਲੈਂਦੇ ਹਾਂ। ਅੰਕਲ ਜੀ, ਸਤਿ ਸ੍ਰੀ ਅਕਾਲ। ਫਿਰ ਮਿਲਾਂਗੇ ਕਿਸੇ ਦਿਨ ਜੀ ਕਿਸੇ ਟੂਰਨਾਮੈਂਟ ਤੇ। ਸਾਡੀ ਦੁਆ ਕਿ ਤੁਸੀਂ ਚੜ੍ਹਦੀ ਕਲਾ 'ਚ ਰਹੋ, ਐਵੇਂ ਕਬੱਡੀ ਦੀ ਸੇਵਾ ਕਰਦੇ ਰਹੋ।
ਵਾਹਿਗੁਰੂ ਵਾਹਿਗੁਰੂ।